ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪ੍ਰਸਿੱਧ ਕਵੀ ਰਾਹਤ ਇੰਦੌਰੀ ਸਾਹਿਬ ਨੇ ਕਿਤੇ ਲਿਖਿਆ ਹੈ, ਸਰਹੱਦੋਂ ਪਾਰ ਬਹੁਤ ਤਣਾਵ ਹੈ ਕਿਆ, ਕੁਛ ਪਤਾ ਕਰੋ ਕਹੀਂ ਚੁਣਾਵ ਹੈ ਕਿਆ। ਬਿਲਕੁਲ ਮੋਦੀ ਜੀ ਦੇ ਉੱਤੇ ਇਹ ਗੱਲ ਢੁਕਦੀ ਹੈ। ਇੱਕ ਪਾਸੇ ਐਡਾ ਵੱਡਾ ਦੁਖਾਂਤ ਦੇਸ਼ ਨਾਲ ਵਾਪਰਿਆ ਕਿ ਛੱਬੀ ਜਾਂ ਅਠਾਈ ਕੀਮਤੀ ਜਾਨਾਂ ਫੋਰੇ, ਅੱਖ ਦੇ ਫੋਰੇ 'ਚ ਸਾਨੂੰ ਵਿਛੋੜਾ ਦੇ ਗਈਆਂ ਤੇ ਸਾਰੇ ਦੇਸ਼ ਦੇ ਅੱਡ ਅੱਡ ਸੂਬਿਆਂ 'ਚ ਵਿਰਲਾਪ ਪੈ ਰਿਹਾ ਹੈ। ਚਾਹੇ ਉਹ ਬੰਗਾਲ ਦਾ ਇੱਕ ਆਈ ਬੀ ਦਾ ਅਫਸਰ ਹੋਵੇ, ਇੰਟੈਲੀਜੈਂਸ ਬਿਊਰੋ ਦਾ ਅਫਸਰ ਹੋਵੇ, ਉਹਦਾ ਪਰਿਵਾਰ ਰੋਂਦਾ ਝੱਲਿਆ ਨਹੀਂ ਜਾਂਦਾ, ਤੇ ਚਾਹੇ ਹਰਿਆਣੇ ਦਾ ਸਾਡਾ ਜਿਹੜਾ ਹੈ ਨਾਰਵਾਲ, ਵਿਨੈ ਨਾਰਵਾਲ, ਉਹਦਾ ਪਰਿਵਾਰ ਹੋਵੇ, ਉਹ ਝੱਲਿਆ ਨਹੀਂ ਜਾਂਦਾ, ਚਾਹੇ ਗੁਜਰਾਤ ਦੇ ਵਿੱਚ ਸਾਡੀ ਜਿਹੜੀ ਸ਼ੀਤਲ ਕਲਾਥੀਆ ਹੈ ਉਹ ਰੋਂਦੇ ਨਹੀਂ ਝੱਲੇ ਜਾਂਦੇ। ਤੇ ਉਹਦੇ ਉੱਤੇ ਦੇਸ਼ ਦੀਆਂ ਸਾਰੀਆਂ ਪਾਰਟੀਆਂ ਦੀ ਇੱਕ ਮੀਟਿੰਗ ਹੁੰਦੀ ਹੈ ਦਿੱਲੀ ਦੇ ਵਿੱਚ, ਸਰਕਾਰ ਬੁਲਾਉਂਦੀ ਹੈ, ਤੇ ਪ੍ਰਧਾਨ ਮੰਤਰੀ ਜੀ ਉਹਨਾਂ ਮੀਟਿੰਗਾਂ 'ਚ ਸ਼ਾਮਲ ਹੋਣ ਦੀ ਬਜਾਏ ਬਿਹਾਰ ਦੇ ਮਧੂਬਨੀ ਦੇ ਵਿੱਚ ਇੱਕ ਰੈਲੀ ਕਰ ਰਹੇ ਹੈ। ਤੇ ਰੈਲੀ ਤੋਂ ਪਹਿਲਾਂ ਜੋ ਨਿਤੀਸ਼ ਕੁਮਾਰ ਨਾਲ ਉਹਨਾਂ ਦੀਆਂ ਵੀਡੀਓਜ਼ ਨੇ, ਜਿਵੇਂ ਉਹ ਹੱਸ-ਹੱਸ ਕੇ ਠ ਹਾਸੇ ਠੱਠੇ ਦੇ ਵਿੱਚ ਗੱਲਾਂ ਕਰ ਰਹੇ ਹੈ, ਉਹ ਵੀਡੀਓ ਸਾਰੇ ਦੇਸ਼ ਨੂੰ ਸ਼ਰਮਸਾਰ ਕਰਦੀਆਂ ਨੇ, ਕਿਉਂਕਿ ਰਾਹਤ ਇੰਦੌਰੀ ਸਾਹਿਬ ਮੁਤਾਬਕ ਉੱਥੇ ਚੁਣਾਵ ਹੋਣਾ ਹੈ, ਚੁਣਾਵ ਨਹੀਂ ਛੱਡਿਆ ਜਾ ਸਕਦਾ, ਜਾਨਾਂ ਜਾਂਦੀਆਂ ਕੋਈ ਗੱਲ ਨਹੀਂ, ਜਾਣ, ਇਹਨਾਂ ਦਾ ਕੀ ਹੁੰਦਾ। ਤੇ ਅਜੇ ਤੱਕ ਜਿਹੜੇ ਪਿਛਲੇ ਪੁਲਵਾਮਾ ਦੇ ਜਵਾਬ ਤਾਂ ਦਿੱਤੇ ਨਹੀਂ ਗਏ, ਹੁਣ ਵਾਲੇ ਜਵਾਬ ਨਵੇਂ ਸਵਾਲ ਖੜ੍ਹੇ ਕਰਦੇ ਆ, ਜਿਹੜੇ ਜਵਾਬਾਂ ਦੀ ਮੰਗ ਕਰਦੇ ਆ। ਇਹਨਾਂ ਦੇ ਵਿੱਚ ਸੂਰਤ ਜਿਹੜਾ ਗੁਜਰਾਤ ਦਾ ਸੂਬਾ ਹੈ, ਉੱਥੋਂ ਦੀ ਸ਼ੀਤਲ ਕਲਾਥੀਆ ਜਿਹੜੀ ਹੈ, ਜਿਹਦਾ ਜਿਹਦਾ ਪਤੀ ਸ਼ੈਲੇਸ਼ ਬਾਈ ਕਲਾਥੀਆ ਉੱਥੇ ਮਾਰਿਆ ਗਿਆ, ਉੱਥੇ ਜਦੋਂ ਕੇਂਦਰੀ ਮੰਤਰੀ ਸੀ ਆਰ ਪਾਟਿਲ ਜਾਂਦਾ ਉਹਦੇ ਨਾਲ ਅਫਸੋਸ ਕਰਨ, ਤਾਂ ਉਹਦਾ ਸਬਰ ਦਾ ਪਿਆਲਾ ਭਰ ਜਾਂਦਾ ਹੈ ਤੇ ਉਹ ਉਹਨੂੰ ਪੈ ਨਿਕਲਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਜਿਹੜੇ ਹੈ ਉੱਥੇ ਸਾਡੀ ਸੁਰੱਖਿਆ ਕਿਉਂ ਨਹੀਂ ਕੀਤੀ? ਅਸੀਂ ਤਾਂ ਤੁਹਾਡੇ ਛਲਾਵੇ 'ਚ ਆ ਗਏ, ਤੁਸੀਂ ਸਾਨੂੰ ਬਾਰ-ਬਾਰ ਕਹਿੰਦੇ ਹੋ ਵੀ ਕਸ਼ਮੀਰ ਤਾਂ ਬਸ ਉਹ ਤਿੰਨ ਸੌ ਸੱਤਰ ਕਰਕੇ ਖਰਾਬ ਸੀ, ਅਸੀਂ ਉਹ ਤੋੜਤੀ, ਹੁਣ ਉੱਥੇ ਅਮਨ ਸ਼ਾਂਤੀ ਹੈ, ਹੁਣ ਕੋਈ ਗੱਲ ਨਹੀਂ, ਅਸੀਂ ਤੁਹਾਡੀਆਂ ਗੱਲਾਂ 'ਚ ਆ ਗਏ ਤੇ ਉੱਥੇ ਕੋਈ ਸੁਰੱਖਿਆ ਦਾ ਇੰਤਜ਼ਾਮ ਹੀ ਨਹੀਂਗਾ। ਇੰਨੀ ਥਾਵਾਂ ਦੇ ਉੱਤੇ ਜਿਹੜਾ ਹੈ ਹਜ਼ਾਰ, ਪੰਦਰਾਂ ਸੌ, ਹਜ਼ਾਰ ਜਾਂ ਦੋ ਹਜ਼ਾਰ ਬੰਦਾ ਇਕੱਠਾ ਹੁੰਦਾ ਤੇ ਉੱਥੇ ਇੱਕ ਵੀ ਸੁਰੱਖਿਆ ਕਰਮ ਕਰਮੀ ਨਹੀਂ, ਕਿਉਂ ਨਹੀਂ? ਉਹਨਾਂ ਨੇ ਉਹਦੀ ਸੁਰੱਖਿਆ ਕਰਮੀ, ਜਿਹੜਾ ਹੋਮ ਜਿਹੜਾ ਮੰਤਰੀ ਹੈ ਪਾਟਿਲ, ਉਸ ਦੀ ਸੁਰੱਖਿਆ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਤੁਸੀਂ ਜਿਹੜੇ ਹੋ ਆਪਣੇ ਆਪ ਨੂੰ ਵੀ ਆਈ ਪੀ ਬਣੇ ਫਿਰਦੇ ਹੋ, ਸਾਡੇ ਟੈਕਸ ਪੇਅਰ ਦੀ ਦੇ ਪੈਸਿਆਂ ਦੇ ਉੱਤੇ ਆ ਇੰਨੀ ਇੰਨੀ ਸੁਰੱਖਿਆ ਤੁਸੀਂ ਲਈ ਫਿਰਦੇ ਹੋ, ਤੁਹਾਨੂੰ ਕਾਹਦਾ ਖਤਰਾ ਹੈ?
ਸਾਨੂੰ ਤੁਸੀਂ ਇੱਕ ਬੰਦਾ ਨਹੀਂ ਉੱਥੇ ਸੁਰੱਖਿਆ ਦਾ ਦੇ ਸਕੇ। ਤੇ ਉਹ ਇਹ ਵੀ ਕਹਿੰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਵੀਆਈਪੀ ਮੰਨਦੇ ਹੋ, ਬਿਲਕੁਲ ਹੀ ਗਲਤ ਹੈ। ਉਹਨੇ ਇਹ ਵੀ ਕਿਹਾ ਕਿ ਤੁਸੀਂ ਕਸ਼ਮੀਰੀ ਲੋਕਾਂ ਨੂੰ ਬਹੁਤ ਬਦਨਾਮ ਕੀਤਾ ਪਿਛਲੇ ਸਮਿਆਂ ਦੇ ਵਿੱਚ, ਸਾਨੂੰ ਤਾਂ ਉਹ ਬੁਰੇ ਲੱਗੇ ਨਹੀਂ ਕਿਤੇ ਵੀ ਕੋਈ ਵੀ ਜਣਾ। ਅੱਤਵਾਦੀ ਆਏ ਐ, ਬੰਦਿਆਂ ਨੂੰ ਮਾਰ ਗਏ ਐ, ਪਰ ਇਹਦਾ ਮਤਲਬ ਇਹ ਨਹੀਂ ਕਿ ਕਸ਼ਮੀਰੀ ਮਾੜੇ ਹੋ ਗਏ। ਸਾਨੂੰ ਤਾਂ ਕਸ਼ਮੀਰੀਆਂ 'ਚ ਕੋਈ ਬੁਰਾ ਨਹੀਂ ਲੱਗਿਆ, ਅਸੀਂ ਇੰਨਾ ਘੁੰਮੇ ਆ, ਹੋਟਲਾਂ ਦੇ ਵਿੱਚ ਦੂਜਾ ਤੁਰੇ ਫਿਰਦੇ ਆ, ਕਿਸੇ ਨੇ ਵੀ ਸਾਡੇ ਨਾਲ ਕੋਈ ਕਿਸੇ ਤਰ੍ਹਾਂ ਦਾ ਮਾੜਾ ਨਹੀਂ ਬਲਕਿ ਚੰਗਾ ਵਰਤਾਓ ਹੀ ਕੀਤਾ ਹੈਗਾ, ਤੇ ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਰਹਿੰਦੇ ਹੋ। ਇਹ ਪਿਆ। ਦੂਜੇ ਬੰਨੇ ਹਰਿਆਣੇ ਦੇ ਵਿੱਚ ਕਰਨਾਲ ਦੇ ਵਿੱਚ ਜਦੋਂ ਜਿਹੜੇ ਆਪਣੇ ਨੇਵੀ ਦੇ ਅਫਸਰ ਵਿਨੈ ਨਾਰਵਾਲ ਜੀ ਦੇ ਪਰਿਵਾਰ ਨਾਲ ਅਫਸੋਸ ਕਰਨ ਗਏ ਮੁੱਖ ਮੰਤਰੀ ਜਿਹੜੇ ਸੈਣੀ ਸਾਹਿਬ, ਤਾਂ ਨਾਰਵਾਲ ਦੀ ਭੈਣ ਹੈ ਜਿਹੜੀ, ਉਹਦੇ ਵੀ ਸਬਰ ਦਾ ਪਿਆਲਾ ਟੁੱਟਿਆ। ਉਹਨੇ ਵੀ ਕਿਹਾ ਕਿ ਤੁਸੀਂ ਜਿਹੜਾ ਹੈ ਉੱਥੇ ਕੋਈ ਕਿਸੇ ਤਰ੍ਹਾਂ ਦਾ ਇੰਤਜ਼ਾਮ ਨਹੀਂ ਸੀ, ਜੇ ਮੇਰੇ ਭਰਾ ਨੂੰ ਵੇਲੇ ਨਾਲ ਉੱਥੋਂ ਚੁੱਕ ਕੇ ਕਿਸੇ ਹਸਪਤਾਲ 'ਚ ਲਿਜਾਇਆ ਜਾਂਦਾ ਤਾਂ ਉਹਦੀ ਜਾਨ ਬਚ ਸਕਦੀ ਸੀ, ਤੁਹਾਡੇ ਤਾਂ ਇੰਤਜ਼ਾਮ ਹੀ ਕੋਈ ਨਹੀਂ, ਤੁਸੀਂ ਸਰਕਾਰ ਕਾਹਦੀ ਹੋ, ਇੱਥੇ ਅਫਸੋਸ ਕਰਨ ਆਈ ਜਾਂਦੇ ਹੋ, ਕਸ਼ਮੀਰੀਆਂ ਨੂੰ ਬਦਨਾਮ ਕਰਦੇ ਹੋ, ਉਹ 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 ਉਹਨਾਂ ਨੇ ਸਾਡੇ ਨਾਲ ਹਮਦਰਦੀਆਂ ਕੀਤੀਆਂ ਨੇ। ਉਹਦਾ ਵੀ ਇਹੀ ਕਹਿਣਾ ਸੀ, ਉਹਦੀ ਭੈਣ ਦਾ, ਜਿਹੜੀ ਨਾਰਵਾਲ ਦੀ ਭੈਣ। ਇਸੇ ਤਰ੍ਹਾਂ ਨਾਲ ਬਾਕੀ ਥਾਵਾਂ ਦੇ ਉੱਤੇ। ਦੂਜੇ ਪਾਸੇ ਇੱਕ ਹੋਰ ਬੀਜੇਪੀ ਦਾ, ਬੀਜੇਪੀ ਜਨਤਾ ਯੁਵਾ ਮੋਰਚਾ ਦਾ ਆਗੂ ਜਿਹੜਾ ਹੈ ਅਰਵਿੰਦ ਅਗਰਵਾਲ, ਉਹ ਕਹਿੰਦਾ ਵੀ ਮੇਰਾ ਬੇਟਾ ਤੇ ਬੇਟੀ ਨੂੰ ਨਜ਼ਾਕਤ ਨਾਂ ਦੇ ਬੰਦੇ ਨੇ ਬਚਾ ਕੇ ਸੇਫ ਥਾਵਾਂ ਤੇ ਪਹੁੰਚਾਇਆ, ਮੈਨੂੰ ਬਚਾਇਆ ਫਿਰ, ਤੇ ਸਾਨੂੰ ਉਹਨਾਂ ਦੇ ਸਾਨੂੰ ਸਾਡੇ ਸਾਨੂੰ ਇੱਕ ਵੱਖਰਾ ਕਸ਼ਮੀਰ ਦਿਸਿਆਗਾ ਉੱਥੇ, ਜਿਹੜਾ ਕਸ਼ਮੀਰ ਸਾਨੂੰ ਇੱਥੇ ਬੈਠਿਆ ਨਹੀਂ ਦਿਸਦਾ। ਉਹ ਤਾਂ ਬੀਜੇਪੀ ਦਾ ਆਗੂ ਹੈ, ਉਹਨੂੰ ਨਹੀਂ ਦਿਸਦਾ ਇਹ। ਦੂਜੇ ਪਾਸੇ ਇੱਕ ਹੋਰ ਤਸਵੀਰ ਆਈ ਹੈ ਦੋਸਤੋ, ਜੰਮੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਰੋਸ ਮੁਜ਼ਾਹਰਾ ਕੀਤਾ, ਕਰਨਾ ਹੀ ਚਾਹੀਦਾ ਸੀਗਾ, ਸਾਰੇ ਦੇਸ਼ 'ਚ ਹੋ ਰਹੇ ਹੈ, ਅੱਡ ਅੱਡ ਪਾਰਟੀਆਂ ਵੀ ਕਰ ਰਹੇ ਹੈ, ਆਮ ਲੋਕ ਵੀ ਕਰ ਰਹੇ ਹੈ, ਇਹ 'ਚ ਕੋਈ ਬੁਰੀ ਗੱਲ ਨਹੀਂ। ਇੱਕ ਪੱਤਰਕਾਰ ਹੈ ਜਿਹੜਾ ਉੱਥੇ ਰਾਕੇਸ਼ ਸ਼ਰਮਾ, ਉਹ ਜਿਹੜਾ ਦੈਨਿਕ ਜਾਗਰਣ ਦਾ ਪੱਤਰਕਾਰ ਹੈ, ਉਹ ਉਸ ਨੂੰ ਕਵਰ ਕਰਨ ਗਿਆ ਹੋਇਆ, ਤੇ ਜਦੋਂ ਉਹ ਗੱਲ ਕਰ ਰਿਹਾ ਵੀ ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਸੀ, ਤਾਂ ਉੱਥੋਂ ਦਾ ਬੀਜੇਪੀ ਦਾ ਇੱਕ ਬੰਦਾ ਜਿਹੜਾ ਹੈ ਉਹ ਉਸ ਨੂੰ ਹਿਮਾਂਸ਼ੂ ਸ਼ਰਮਾ ਬੀਜੇਪੀ ਦਾ ਆਗੂ, ਉਹ ਆ ਕੇ ਉਹਦੀ ਮਾਰ ਕੁਟਾਈ ਕਰਦਾ ਪੱਤਰਕਾਰ ਦੀ, ਵੀ ਤੂੰ ਤਾਂ ਅੱਤਵਾਦੀਆਂ ਦੀ ਭਾਸ਼ਾ ਬੋਲਦਾ, ਉੱਥੇ ਸਿਕਿਉਰਿਟੀ ਦਾ ਕਿਉਂ ਨਹੀਂ ਸੀ ਇੰਤਜ਼ਾਮ। ਜਾਣੀ ਇੰਨੀ ਵੀ ਗੱਲ ਨਹੀਂ ਕੋਈ ਸੁਣਨ ਨੂੰ ਤਿਆਰ ਬੀਜੇਪੀ ਦਾ ਬੰਦਾ। ਤੇ ਅਗਲੇ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਘਟਨਾਵਾਂ ਨੇ। ਦੂਜੇ ਪਾਸੇ ਜਿਹੜਾ ਉਹ ਕਾਫੀ ਵੱਡਾ ਬੀਜੇਪੀ ਦਾ ਜਾਂ ਅਖੌਤੀ ਆਰਐਸਐਸ ਨਾਲ ਜੁੜੀਆਂ ਅਖੌਤੀ ਹਿੰਦੂ ਜਥੇਬੰਦੀਆਂ, ਉਹ ਨਵੀਆਂ ਅੱਗਾਂ ਲਾਉਣ ਤੇ ਲੱਗੀਆਂ ਹੋਈਆਂ ਨੇ।
ਉੱਤਰਾਖੰਡ ਦੇ ਦੇਹਰਾਦੂਨ ਦੇ ਵਿੱਚ ਹਿੰਦੂ ਸੁਰੱਖਿਆ ਬਲ ਨਾਂ ਦੀ ਇੱਕ ਸੰਸਥਾ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ। ਉਹਨਾਂ ਦੀਆਂ ਵੀਡੀਓਜ਼ ਦਿਖਾਈਆਂ ਨੇ ਰੈੱਡ ਮਾਈਕ ਵਾਲਿਆਂ ਨੇ। ਉਹਨਾਂ ਨੇ ਉਹਨਾਂ ਦੇ ਵਿੱਚ ਉਹ ਕਹਿੰਦੇ ਸੁਣੇ ਜਾ ਰਹੇ ਹੈ ਵੀ ਤੁਹਾਡੇ ਕੋਲ ਕੱਲ੍ਹ ਜਿਹੜਾ ਦਸ ਵਜੇ ਤੱਕ ਦਾ ਟਾਈਮ ਹੈ, ਜਿੰਨੇ ਵੀ ਕਸ਼ਮੀਰੀ ਵਿਦਿਆਰਥੀ ਇਸ ਉੱਤਰਾਖੰਡ ਦੇ ਵਿੱਚ ਅੱਡ-ਅੱਡ ਸੰਸਥਾਵਾਂ 'ਚ ਪੜ੍ਹਦੇ ਹੈ, ਜੇ ਕੱਲ੍ਹ ਨੂੰ ਦਸ ਵਜੇ ਤੋਂ ਬਾਅਦ ਤੁਹਾਡੇ ਚੋਂ ਕੋਈ ਦਿਸ ਗਿਆ ਤਾਂ ਸਾਡੇ ਜਿਹੜੇ ਵਰਕਰ ਨੇ ਉਹ ਘਰਾਂ ਚੋਂ ਆ ਜਾਣਗੇ ਤੇ ਫਿਰ ਤੁਹਾਡੇ ਨਾਲ ਜੋ ਬਣੂ ਤਾਂ ਤੁਹਾਨੂੰ ਨਹੀਂ ਪਤਾ ਵੀ ਕੀ ਹੋਊਗਾ। ਇਹ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਉਹਦੇ ਨਤੀਜੇ ਵਜੋਂ ਉੱਥੇ ਇੱਕ ਸੰਸਥਾ ਹੈਗੀ ਹੈ Baba Farid Institute of Technology, B F I T, ਉਸ ਦੇ ਕੁਝ ਵਿਦਿਆਰਥੀ ਵਿਚਾਰੇ ਦਹਿਸ਼ਤ 'ਚ ਆਏ ਹੋਏ ਆਪਦੇ ਪ੍ਰੋਫੈਸਰਾਂ ਨਾਲ ਕੰਟੈਕਟ ਕਰਦੇ ਆ। ਇੱਕ ਪ੍ਰੋਫੈਸਰ ਜਿਹੜਾ ਉਹ ਉਹਨਾਂ ਨੂੰ ਆਪਣਾ ਗਾਰਡ ਤੇ ਇੱਕ ਕਾਰ ਦਿੰਦਾ ਵੀ ਚਲੋ ਜਾ ਕੇ ਦਿੱਲੀ ਤੋਂ ਫੜ ਲਓ। ਇੱਕ ਹੋਰ ਨੇ ਜਿਹੜੇ ਉਹ ਉਹ ਸਵੇਰੇ ਰਾਤ ਨੂੰ ਦੋ ਵਜੇ ਏਅਰਪੋਰਟ ਤੇ ਪਹੁੰਚ ਜਾਂਦੇ ਹੈ ਤੇ ਛੇ ਵਜੇ ਉਹਨਾਂ ਦੀ ਫਲਾਈਟ ਹੁੰਦੀ ਹੈ ਤੇ ਉਹ ਉੱਥੇ ਉਡੀਕਦੇ ਹੈ। ਪੰਜ ਬੰਦੇ ਇਸ ਤਰ੍ਹਾਂ ਛੱਡ ਕੇ ਚਲੇ ਜਾਂਦੇ ਆ। ਬਾਕੀ ਜਿਹੜੇ ਲੋਕ ਨੇ ਉਹ ਇਕੱਠੇ ਹੁੰਦੇ ਆ ਤੇ ਉਹ ਜਿਹੜੇ ਕਸ਼ਮੀਰੀ ਵਿਦਿਆਰਥੀਆਂ ਦੇ ਜਿਹੜੇ ਆਗੂ ਨੇ, ਜੰਮੂ ਕਸ਼ਮੀਰ ਸਟੂਡੈਂਟਸ ਐਸੋਸੀਏਸ਼ਨ, ਨਾਸਰ ਖਿਓਰ ਹਾਮੀ, ਉਹ ਕਹਿੰਦਾ ਵੀ ਸਾਡੇ ਉੱਤਰਾਖੰਡ ਦੇ ਵਿੱਚ ਦੋ ਸੌ ਕਸ਼ਮੀਰੀ ਵਿਦਿਆ ਦੋ ਹਜ਼ਾਰ ਕਸ਼ਮੀਰੀ ਵਿਦਿਆਰਥੀ ਪੜ੍ਹਦੇ ਆ ਅੱਡ ਅੱਡ ਸੰਸਥਾਵਾਂ 'ਚ, ਤੇ ਅਸੀਂ ਪੁਲਿਸ ਨਾਲ ਵੀ ਕੰਟੈਕਟ ਕੀਤਾ ਹੈ, ਗਵਰਨਰ ਨਾਲ ਵੀ ਕੰਟੈਕਟ ਕੀਤਾ ਹੈ, ਜੰਮੂ ਕਸ਼ਮੀਰ ਦੀ ਸਰਕਾਰ ਨਾਲ ਵੀ ਕੰਟੈਕਟ ਕੀਤਾ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਅੱਡ ਅੱਡ ਸੂਬਿਆਂ 'ਚ ਜਿੱਥੋਂ ਇਹ ਸਾਨੂੰ ਗੜਬੜ ਦੀਆਂ ਆ ਰਹੀਆਂ ਨੇ ਖਬਰਾਂ, ਉੱਤਰਾਖੰਡ ਹੈ, ਕੁਛ ਪੰਜਾਬ ਦਾ ਏਰੀਏ ਦਾ ਵੀ ਹੈ ਤੇ ਹਿਮਾਚਲ ਪ੍ਰਦੇਸ਼ ਹੈ, ਯੂਪੀ ਹੈ, ਅਸੀਂ ਉੱਥੋਂ ਦੀਆਂ ਸਰਕਾਰਾਂ ਨਾਲ ਹੈਗੇ ਹਾਂ ਤੇ ਉਹਨਾਂ ਨੇ ਹੈਲਪਲਾਈਨ ਨੰਬਰ ਵੀ ਦਿੱਤੇ ਹੈ। ਸੋ ਇਸ ਕਿਸਮ ਦਾ ਇੱਕ ਪਾਸੇ ਕਸ਼ਮੀਰੀ ਲੋਕ ਸਾਡੇ ਉੱਥੇ ਵਸ ਵਸੇ ਜਿਹੜੇ ਗਏ ਹੋਏ ਫਸੇ ਹੋਏ ਯਾਤਰੀ ਹੈ, ਉਹਨਾਂ ਨੂੰ ਆਪਣੀਆਂ ਟੈਕਸੀਆਂ ਮੁਫਤ ਦੇ ਰਹੇ ਆ, ਆਪਣੇ ਘਰਾਂ 'ਚ ਲਿਜਾ ਕੇ ਉਹਨਾਂ ਨੂੰ ਘਰਦਿਆਂ ਵਾਂਗ ਉਹਨਾਂ ਨੂੰ ਤਸੱਲੀਆਂ ਦੇ ਰਹੇ ਹੈ। ਦੂਜੇ ਪਾਸੇ ਉਹਨਾਂ ਕਸ਼ਮੀਰੀਆਂ ਨੂੰ ਭਜਾਉਣ ਲਈ ਤੇ ਹੋਰ ਕਰਨ ਲਈ ਇਹਨਾਂ ਥਾਵਾਂ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਵੀ ਲਾਲੜੂ ਦੇ ਵਿੱਚ ਘਟਨਾ, ਅੱਜ ਪੁਲਿਸ ਨੇ ਇਹ ਕਹਿ ਕੇ ਉਹਨੂੰ ਤਾਂ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਹੈ ਐਸਐਸਪੀ ਮੋਹਾਲੀ ਨੇ ਵੀ ਅਸੀਂ ਜਿਹੜਾ ਉਹ ਕੋਈ ਗੱਲ ਨਹੀਂ, ਮਾੜੀ ਮੋਟੀ ਕਹਾ ਸੁਣੀ ਹੋਈ ਸੀ, ਹੋਰ ਹੋਈ ਸੀ। ਉਹ ਵੀਡੀਓ ਜਿਹੜੀਆਂ ਨੇ ਬੱਚਿਆਂ ਦੀਆਂ ਦੱਸਦੀਆਂ ਨੇ ਕਿ ਉਹਨਾਂ ਤੇ ਅਟੈਕ ਹੋਇਆ ਸੀ ਤੇ ਉਹ ਬੜੇ ਜ਼ਿਆਦਾ ਉਹ ਵੀ ਆਪਣੇ ਆਪ 'ਚ ਬਹੁਤ ਟੈਰਰ ਦੇ ਵਿੱਚ ਨੇ, ਉਹਨਾਂ ਤੇ ਦਹਿਸ਼ਤ ਹੈ ਉਸ ਉਹਨਾਂ ਬੱਚਿਆਂ ਦੇ ਉੱਤੇ। ਅਸੀਂ ਵੀ ਕਹਿਣੇ ਚਾਹੁੰਦੇ ਹਾਂ ਵੀ ਕਸ਼ਮੀਰੀ ਵਿਦਿਆਰਥੀਆਂ ਨੂੰ ਜੇ ਕਿਤੇ ਕੋਈ ਨੁਕਸਾਨ ਹੁੰਦਾ ਤਾਂ ਇਹ ਬਹੁਤ ਹੀ ਮਾੜਾ ਹੋਊਗਾ, ਇਹਦੇ ਬੜੇ ਗੰਭੀਰ ਸਿੱਟੇ ਨਿਕਲਣਗੇ। ਤੇ ਜਿਹੜੇ ਸੰਘ ਦੇ ਨਾਲ ਜੁੜੀਆਂ ਜਥੇਬੰਦੀਆਂ, ਖਾਸ ਤੌਰ ਤੇ ਜਿਹੜੀ ਆਹ ਹਿੰਦੂ ਸੁਰੱਖਿਆ ਮੰਚ ਨਾਂ ਦੀਆਂ ਜਥੇਬੰਦੀਆਂ ਨੇ, ਇਹਨਾਂ ਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ?
ਤੁਸੀਂ ਵਿਦਿਆਰਥੀਆਂ ਨੂੰ ਸੁਰੱਖਿਆ ਦਿਓ ਤੇ ਇਹਨਾਂ ਦੇ ਉੱਤੇ ਅਜਿਹੀ ਨਫ਼ਰਤ ਫੈਲਾਉਣ ਦਾ ਤੇ ਦੇਸ਼ ਵਿਰੋਧੀ ਕਾਰਜ ਕਰਨ ਦਾ ਇਹ ਕਿਸੇ ਉਹਨਾਂ ਜਿਹੜੇ ਬੰਦੂਕ ਵਾਲੇ ਉਹ ਨੇ ਨਾ, ਇਹਨਾਂ ਦੀ ਜ਼ੁਬਾਨ ਬੰਦੂਕ ਹੈ, ਇਹਨਾਂ ਦੀ ਜ਼ੁਬਾਨ ਦੇ ਬੰਦੂਕਾਂ ਵਾਲੇ ਜਿਹੜੇ ਅੱਤਵਾਦੀ ਹੈ, ਇਹਨਾਂ ਤੇ ਕਦੋਂ ਕਾਰ ਕਾਰਵਾਈ ਕਰੋਗੇ? ਮੋਦੀ ਜੀ, ਤੁਸੀਂ ਉੱਥੇ ਜਾ ਕੇ ਬਿਹਾਰ 'ਚ ਹਾ ਹਾ ਠੱਠਾ ਕਰਨ ਤੋਂ ਬਾਅਦ ਕਿਹਾ ਵੀ ਅੱਤਵਾਦੀਆਂ ਨੂੰ ਆਪਣੀ ਜ਼ਮੀਨ ਨਹੀਂ ਲੱਭਣੀ, ਆ ਇਹਨਾਂ ਅੱਤਵਾਦੀਆਂ ਤੇ ਕਦੋਂ ਕਾਰਵਾਈ ਕਰੋਗੇ? ਇਹ ਵੀ ਇਹ ਅੱਤਵਾਦੀ ਤੁਹਾਡੇ ਸਾਰਿਆਂ ਤੋਂ ਵੱਧ ਖਤਰਨਾਕ ਨੇ, ਇਹ ਰੋਜ਼ਾਨਾ ਕੋਈ ਨਾ ਕੋਈ ਕਾਰਵਾਈਆਂ ਕਰਦੇ ਐ, ਇਹਨਾਂ ਤੇ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਹੈ। ਤੇ ਦੋਸਤੋ, ਲਾਸਟ ਅਗਲੀ ਗੱਲ ਵੀ ਜਿਹੜੀ ਉਹ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਗੋਂਗਲੂਆਂ ਤੋਂ ਮਿੱਟੀ ਝਾੜਤੀ ਵੀ ਉਹ ਪੁਲਿਸ ਨੂੰ ਦੱਸਿਆ ਨਹੀਂ ਸੀਗਾ ਯਾਤਰੀਆਂ ਨੇ ਵੀ ਅਸੀਂ ਉੱਥੇ ਚੱਲੇ ਹਾਂ, ਜਾਂ ਹੋਟਲ ਵਾਲਿਆਂ ਨੇ ਨਹੀਂ ਦੱਸਿਆ ਵੀ, ਜਾਣੀ ਉਹਨਾਂ ਤੇ ਪਾ ਦੀ ਗੱਲ। ਤੁਸੀਂ ਉੱਥੇ ਕੀ ਕਰਦੇ ਹੋ? ਲੱਖਾਂ ਦੀ ਗਿਣਤੀ 'ਚ ਫੌਜ ਤੁਸੀਂ ਤਾਇਨਾਤ ਕੀਤੀ ਹੋਈ ਹੈ ਦੋ ਹਜ਼ਾਰ ਉੱਨੀ ਤੋਂ ਬਾਅਦ। ਉੱਥੋਂ ਦੇ ਆਮ ਕਸ਼ਮੀਰੀ ਨੂੰ ਤੁਸੀਂ ਉਹਦਾ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਹੈ ਪਿਛਲੇ ਇੰਨੇ ਸਾਲਾਂ ਤੋਂ, ਤੇ ਹੁਣ ਜੇ ਉੱਥੇ ਯਾਤਰੀ ਗਏ ਆ ਤਾਂ ਉਹਨਾਂ ਨੂੰ ਤੁਸੀਂ ਸੁਰੱਖਿਆ ਦਿੱਤੀ ਨਹੀਂ, ਤੇ ਉੱਥੋਂ ਦੀ ਪੁਲਿਸ ਤੇ ਉੱਥੋਂ ਦੇ ਹੋਟਲ ਹੋਟਲਾਂ ਦੇ ਉੱਤੇ ਜਾਂ ਯਾਤਰੀਆਂ ਦੇ ਖੁਦ ਦੇ ਉੱਤੇ ਇਹਦਾ ਬਲੇਮ ਸਿੱਟ ਰਹੇ ਹੋ, ਬਿਲਕੁਲ ਹੀ ਗਲਤ ਹੈ ਇਹ। ਤੁਸੀਂ ਅੱਜ ਵੀ ਗੂਗਲ ਤੇ ਚੈੱਕ ਕਰ ਲਓ, ਜੇ ਕਿਸੇ ਲੋਕਾਂ ਨੇ ਜੰਮੂ ਕਸ਼ਮੀਰ ਜਾਣਾ ਹੈ ਤਾਂ ਉਹ ਕਿੱਥੇ ਕਿੱਥੇ ਜਾਣ, ਕਿਹੜੀਆਂ ਕਿਹੜੀਆਂ ਥਾਵਾਂ ਨੇ ਉੱਥੇ। ਪਹਿਲਗਾਮ ਦਾ ਇਹ ਜਿਹੜਾ ਥਾਂ ਹੈ ਜਿੱਥੇ ਘਟਨਾ ਹੋਈ ਹੈ, ਉਹਦਾ ਨਾਮ ਬਕਾਇਦਾ ਹੈ। ਲੋਕ ਘਰੋਂ ਹੀ ਦੇਖ ਕੇ ਜਾਂਦੇ ਆ ਕਿੱਥੇ ਜਾਣਾ ਅਸੀਂ। ਜਦੋਂ ਉੱਥੇ ਜਾਂਦੇ ਆ ਤਾਂ ਉੱਥੇ ਜਾਣਾ ਹੀ ਹੈ ਉਹਨਾਂ ਨੇ। ਇਹ ਤਾਂ ਤੁਹਾਨੂੰ ਹੈ ਵੀ ਕਿੱਥੇ ਟੂਰਿਸਟ ਆਉਂਦੇ ਆ, ਉੱਥੇ ਤੁਸੀਂ ਸਿਕਿਉਰਿਟੀ ਦੇ ਕੇ ਰੱਖੋ। ਇਹ ਇਹ ਕੋਈ ਤਰੀਕਾ ਨਹੀਂ, ਇਹ ਬਿਲਕੁਲ ਹੀ ਗਲਤ ਹੈ। ਗੋਂਗਲੂਆਂ ਤੋਂ ਮਿੱਟੀ ਝਾੜੀ ਹੈ ਕੱਲ੍ਹ ਦੀ ਜਿਹੜੀ ਮੀਟਿੰਗ ਹੈ ਇਸ ਨੇ। ਦੋਸਤੋ, ਅਗਲੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਇੱਕ ਕਾਫੀ ਪੁਰਾਣੀ ਪੰਜਾਬ ਦੀ ਜਿਹੜੀ ਹੈ ਪੋਸਟ, ਕਿਸੇ ਅਖਬਾਰ ਦੇ ਵਿੱਚ ਲੇਖ ਲਿਖਿਆ ਆਪਣੇ ਕੁਲਵੰਤ ਰਿਖੀ ਨਾਂ ਦੇ ਬੰਦੇ ਨੇ। ਉਹਦੇ 'ਚ ਉਦੋਂ ਉੱਨੀ ਸੌ ਇਕਾਨਵੇਂ ਦੀ ਇੱਕ ਘਟਨਾ, ਛੱਬੀ ਦਸੰਬਰ ਉੱਨੀ ਸੌ ਇਕਾਨਵੇਂ ਦੀ ਘਟਨਾ, ਜਿਹੜੀ ਦਿੱਲੀ ਆਪਣੇ ਲੁਧਿਆਣੇ ਤੋਂ ਉਧਰ ਨੂੰ ਮੋਗੇ ਨੂੰ ਜਾਂਦੀ ਟ੍ਰੇਨ ਹੈ, ਉਹਦੇ ਵਿੱਚੋਂ ਲਾਹ ਕੇ ਬਵੰਜਾ ਬੰਦੇ ਮਾਰਤੇ ਸੀਗੇ। ਉਹਨਾਂ ਬੰਦਿਆਂ ਦਾ ਮੁਕਾਬਲਾ ਕਰਨ ਵਾਲਾ ਇੱਕ ਬੰਦਾ ਸੀਗਾ ਜੋਗਿੰਦਰ ਸਿੰਘ ਕੋਠੇ ਰਾਲਾ, ਉਹ ਅੜ ਗਿਆ ਸੀਗਾ ਵੀ ਮੈਂ ਨਹੀਂ ਮਾਰਨ ਦਿੰਦਾ, ਉਹਨੂੰ ਥਾਂ ਤੇ ਢੇਰੀ ਕਰਤਾ ਸੀ। ਅੱਜ ਉਸ ਨੂੰ ਵੀ ਯਾਦ ਕਰਦੇ ਹਾਂ ਤੇ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਲੜਿਆ ਉਹਨੂੰ ਵੀ ਯਾਦ ਕਰਦੇ ਹਾਂ। ਅਜਿਹੇ ਹੋਰ ਜਿਹੜੇ ਆਪਣੇ।